ਰੰਚਕ ਮਾਤਰ ਕਿਤੇ ਚਵਾਨੀ ਡਿੱਗ ਪਵੇ ਸਾਡੀ ਤੇ ਰੱਬ ਨੂੰ ਉਲਾਹਮਾ ਦਿੰਨੇ ਆਂ ਵੀ ਸਾਡਾ ਵੈਰੀ ਬਣ ਗਿਆ ਤੂੰ, ਸਾਡਾ ਨੁਕਸਾਨ ਕੀਤਾ ਹੈ। ਆਨੰਦਾਂ ਦੀ ਪੁਰੀ ਨਹੀਂ ਰਹੀ, ਬੜੇ ਬੜੇ ਕਿਲ੍ਹੇ ਨਹੀਂ ਰਹੇ, ਦੋ ਕੀਮਤੀ ਹੀਰੇ ਸਰਸਾ ਦੇ ਕੰਢੇ ਗਵਾਚ ਗਏ। ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ ਗਵਾਚ ਗਏ। ਗੁਰੂ ਕੇ ਘਰੋਂ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਵਿਛੜ ਗਏ। ਮਾਈ ਮਾਤਾ ਗੁਜਰੀ ਵਿਛੜ ਗਈ, ਜਾਨ ਨਾਲੋਂ ਪਿਆਰੇ ਸਿੰਘ ਵਿਛੜ ਗਏ। ਅੱਜ ਚਮਕੌਰ ਦੀ ਗੜ੍ਹੀ ਸ਼ਾਮਾਂ ਪਈਆਂ ਪਹੁੰਚੇ। ਖਾਕ ਦੇ ਉੱਤੇ, ਮਿੱਟੀ ਦੇ ਉੱਤੇ ਠੰਡੀ ਸੀਤ, ਪੋਹ ਦਾ ਮਹੀਨਾ, ਦਸੰਬਰ ਦਾ ਮਹੀਨਾ, ਸੀਤ ਚੜ੍ਹੇ, ਖਾਕ ਦੇ ਉੱਤੇ ਜਾਨ ਨਾਲੋਂ ਪਿਆਰੇ ਸਿੰਘ ਲੇਟੇ ਨੇ। ਘੋੜੇ ਦੀ ਕਾਠੀ ਜ਼ੀਂਪੋਸ਼, ਘੋੜੇ ਦੀ ਕਾਠੀ ਦਾ ਸਰ੍ਹਾਣਾ ਸਿੰਘ ਲਾਉਂਦੇ ਨੇ ਔਰ ਘੋੜੇ ਦੀ ਪਿੱਠ ਦੇ ਉੱਤੇ ਜਿਹੜਾ ਪੋਸ਼ ਵਿਛਾਈਦਾ ਹੈ, ਕਾਠੀ ਕੱਸਿਆਂ ਕਿਤੇ ਬੈਲਟ ਦੇ ਨਾਲ ਚੀਰਾ ਨਾ ਆ ਜਾਵੇ, ਉਹ ਪਤਲਾ ਜਿਹਾ ਪੋਸ਼ ਉੱਪਰ ਲੈ ਲੈਂਦੇ ਨੇ। ਕੁਝ ਪਹਿਰਾ ਦੇ ਰਹੇ ਨੇ ਚਮਕੌਰ ਦੀ ਗੜ੍ਹੀ ਦੇ ਇਰਦ ਗਿਰਦ। ਗੁਰੂ ਗੋਬਿੰਦ ਸਿੰਘ ਤੰਬੂ ਵਿੱਚ, ਖੇਮੇ ਵਿੱਚ ਗਏ ਨੇ ਤੇ ਤੁਸੀਂ ਆਖੋਗੇ ਇੰਨਾ ਕੁਝ ਲੁਟਾ ਕੇ ਆਇਆ ਹੈ, ਰੱਬ ਨੂੰ ਉਲਾਹਮਾ ਦਿੰਦਾ ਪਿਆ ਹੋਵੇਗਾ, ਆਪਣੇ ਨਿਰਗੁਣ ਸਰੂਪ ਨੂੰ ਤਾਅਨੇ ਮਾਰਦਾ ਹੋਵੇਗਾ ਜਾਂ ਥੱਕ ਟੁੱਟ ਕੇ ਲੇਟ ਗਿਆ ਹੋਵੇਗਾ। ਨਹੀਂ।